ਹਾਂਜੀ, ਆਪਣੇ ਕੋਲ ਆਰੀ ਵਰਕ ਪਸ਼ਮੀਨਾ ਸੋਲ ਸੂਟ ਆ ਚੁੱਕੇ ਨੇ ਜੀ। ਡਿਜ਼ਾਈਨ ਚੈੱਕ ਕਰੋ ਜੀ। ਕਲਰ ਦੇਵਾਂਗੇ ਚਾਰ, ਬਹੁਤ ਹੀ ਸ਼ਾਨਦਾਰ ਡਿਜ਼ਾਈਨ ਆ। ਲੋਹੜੀ ਦੇ ਉੱਪਰ ਆਪਾਂ ਧਮਾਕਾ ਪਾਉਣ ਲੱਗਿਆ ਜੀ। ਲਓ ਜੀ, ਚੈੱਕ ਕਰੋ ਜੀ, ਪਿਓਰ ਪਸ਼ਮੀਨਾ ਆਰੀ ਵਰਕ ਸੋਲ ਸੂਟ ਜੀ। ਕਲਰ ਦੇਵਾਂਗੇ ਚਾਰ। ਪਹਿਲਾ ਕਲਰ ਆ ਗਿਆ ਮਸਟਰਡ। ਲੋਕ ਵੇਚਦੇ ਆ ਤੇਰਾਂ ਸੌ, ਪੰਦਰਾਂ ਸੌ ਜੀ। ਆਪਾਂ ਤੁਹਾਨੂੰ ਲੋਹੜੀ ਆਫਰ ਦੇ ਵਿੱਚ ਦੇਵਾਂਗੇ ਸਿਰਫ ਔਰ ਸਿਰਫ ਛੇ ਸੌ ਦਾ ਜੀ। ਲਓ ਜੀ, ਸ਼ੋਲ ਚੈੱਕ ਕਰੋ ਜੀ। ਪਿਓਰ ਪਸ਼ਮੀਨਾ ਆਰੀ ਵਰਕ ਸੂਟ ਨੇ ਜੀ। ਚਾਰ ਕਲਰ ਨੇ, ਚਾਰੀ ਕਲਰ ਪੂਰੇ ਟੌਪ ਨੇ। ਜਿਹੜਾ ਵੀ ਤੁਹਾਨੂੰ ਕਲਰ ਪਸੰਦ ਆ, ਜਲਦੀ ਜਲਦੀ ਸਕਰੀਨਸ਼ਾਟ ਲੈ ਕੇ WhatsApp order ਕਰ ਦਿਓ ਜੀ। ਨੰਬਰ ਦਿੱਤਾ ਹੋਇਆ ਜੀ। ਲਓ ਜੀ, ਚਾਰ ਕਲਰ ਨੇ, ਆਰੀ ਵਰਕ ਜੀ। ਆਰੀ ਵਰਕ ਪਸ਼ਮੀਨਾ ਸੋਲ ਸੂਟ ਤੇਰਾਂ ਸੌ ਤੋਂ ਲੈ ਕੇ ਪੰਦਰਾਂ ਸੌ ਦਾ ਸੇਲ ਹੁੰਦਾ ਜੀ ਬਾਜ਼ਾਰ ਦੇ ਵਿੱਚ। ਆਪਾਂ ਤੁਹਾਨੂੰ ਦੇਵਾਂਗੇ ਆਫਰ ਦੇ ਵਿੱਚ ਛੇ ਸੌ ਦਾ ਜੀ। ਲਓ ਜੀ, ਕਲਰ ਚੈੱਕ ਕਰੀ ਚਲੋ ਜੀ। ਚਾਰ ਕਲਰ ਨੇ, ਚਾਰੇ ਕਲਰ ਪੂਰੇ ਸ਼ਾਨਦਾਰ ਨੇ ਜੀ। ਜਿਹੜਾ ਵੀ ਤੁਹਾਨੂੰ ਰੰਗ ਪਸੰਦ ਆ, ਸਕਰੀਨਸ਼ਾਟ ਲਓ, WhatsApp order ਕਰ ਦਿਓ ਜੀ, ਨੰਬਰ ਦਿੱਤਾ ਹੋਇਆ ਜੀ। ਲਓ ਜੀ, ਆਰੀ ਵਰਕ ਪਸ਼ਮੀਨਾ ਸੋਲ ਸੂਟ ਜਿਹੜਾ ਮਾਰਕੀਟ ਵਿੱਚ ਸੇਲ ਹੁੰਦਾ ਤੇਰਾਂ ਸੌ, ਪੰਦਰਾਂ ਸੌ ਦਾ ਜੀ, ਆਪਾਂ ਤੁਹਾਨੂੰ ਲੋਹੜੀ ਸੇਲ ਮੇਲਾ ਦੇ ਰਹੇ ਹਾਂ ਜੀ ਸਿਰਫ ਔਰ ਸਿਰਫ ਛੇ ਸੌ ਦੇ ਵਿੱਚ। ਲਓ ਜੀ, ਕਲਰ ਚੈੱਕ ਕਰੀ ਚੱਲੋ। ਲਾਸਟ ਕਲਰ ਆ ਗਿਆ ਜਾਮਣੀ ਜੀ। ਪਿਓਰ ਪਸ਼ਮੀਨਾ ਆਰੀ ਵਰਕ ਹੋਇਆ ਹੋਇਆ ਜੀ। ਸੋਲ ਸੂਟ ਤੇਰਾਂ ਸੌ ਤੋਂ ਲੈ ਕੇ ਪੰਦਰਾਂ ਸੌ ਦਾ ਜਿਹੜਾ ਸੇਲ ਹੁੰਦਾ, ਆਪਾਂ ਤੁਹਾਨੂੰ ਆਫਰ ਦੇ ਵਿੱਚ ਦੇ ਰਹੇ ਹਾਂ ਸਿਰਫ ਔਰ ਸਿਰਫ ਛੇ ਸੌ ਦਾ ਜੀ। ਲਓ ਜੀ, ਚਾਰ ਕਲਰ ਨੇ, ਚਾਰੇ ਕਲਰ ਪੂਰੇ ਸ਼ਾਨਦਾਰ ਨੇ ਜੀ। ਜਿਹੜਾ ਵੀ ਤੁਹਾਨੂੰ ਰੰਗ ਪਸੰਦ ਆ, ਸਕਰੀਨਸ਼ਾਟ ਲਓ, WhatsApp order ਕਰ ਦਿਓ ਜੀ। ਨੰਬਰ ਦਿੱਤਾ ਹੋਇਆ ਹੈਗਾ। ਛੇ ਸੌ ਦਾ ਸਿਰਫ ਜੀ। ਲਓ ਜੀ, ਲੋਹੜੀ ਸੇਲ ਮੇਲਾ, ਛੇ ਸੌ ਦੇਵਾਂਗੇ।